ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਇੱਧਰ ਸ਼ਾਪਿੰਗਾਂ ਕੀਤੀਆਂ ਕਹਿੰਦੇ, ਹੁਣ ਸ਼ੋਅ ਕਰਦੀ ਹੈ ਵੀ ਕੀ ਕੀ ਖਰੀਦ ਕੇ ਲਿਆਂਦਾ ਹੈ।
ਹੂੰ ਦਿਖਾਉਣ
ਸ਼ੋਅ ਆਫ ਹੋਣ ਲੱਗਾ ਜੀ ਅੱਜ।
ਫਿਰ ਗਏ ਸੀ ਘੁੰਮਣ ਤੇ ਫਿਰ ਕੁਛ ਖਰੀਦਿਆ ਤੇ ਮੈਂ ਕਿਹਾ ਦਿਖਾ ਦਈਏ, ਕਿਸੇ ਨੂੰ ਹੈਲਪ ਹੋ ਜਾਣੀ, ਕਿਸੇ ਨੇ ਨਿਆਣੇ ਸਿਆਣੇ ਦਾ ਕੋਈ ਕੱਪੜਾ ਲੈਣਾ ਹੁੰਦਾ।
ਹਾਂ ਹਾਂ, ਤੇ ਪਿਛਲੀ ਵੀਡੀਓ ਤੇ ਦੁਆਬੇ ਵਾਲਿਆਂ ਨੇ ਲਿਆਣਤੀ ਨੇਰੀ ਫੇਸਬੁੱਕ ਦੇ ਉੱਪਰ, ਬੜੇ ਮੈਨੂੰ ਮਿਹਣੇ ਵੱਜਦੇ ਸੀ ਕਿ ਦੁਆਬੇ ਵਾਲੇ ਜਾਗਦੇ ਨਹੀਂ।
ਹੂੰ ਜਾਗ ਹੀ ਪਏ ਵਿਚਾਰੇ, ਮਿਹਣੇ ਮੂਣੇ ਸੁਣ ਕੇ ਜਾਗੇ ਮਸੀ ਬਾਹਰ ਜਾਗੇ ਲੇਟ ਆ।
ਹਾਂ, ਮੈਂ ਪਹਿਲਾਂ ਕਿਹਾ ਸੀ ਦੁਆਬੇ ਵਾਲੇ ਥੋੜੇ ਲੇਟ ਆਉਂਦੇ ਹੁੰਦੇ, ਆਉਂਦੇ ਗੱਜ ਵੱਜ ਕੇ ਹੁੰਦੇ ਆ।
ਹਾਂ
ਦਰਿਆਓ ਪਾਰ ਜਾਣਾ ਸੀ
ਆਹੋ, ਦਰਿਆ ਪਰ ਲੇਟ ਸੀ ਤੇ ਲੇਟ ਤੇ ਲੇਟ ਸੀ,
ਹਨਾ, ਆਏ ਭਾਵੇਂ ਪੂਰਾ ਲੇਟ ਸੀ ਪਰ ਆਏ ਗੱਜ ਵੱਜ ਕੇ ਸੀ ਨਾ। ਫਿਰ ਟਾਈਮ ਤਾਂ ਲੱਗਦਾ ਹੀ ਆ ਫਿਰ ਧੂਮ ਧੜੱਕਾ ਕਰਨ ਨੂੰ ਥੋੜਾ ਹੈਂ।
ਹੈਗੀ ਲੇਟ। ਹਾਂ ਹਾਂ, ਇਦਾਂ ਹੀ ਆ, ਵਿਆਹ ਸ਼ਾਦੀਆਂ ਤੇ ਧੂਮ ਧੜੱਕਾ ਹੋਵੇ ਨਾ ਤਾਂ ਫਿਰ ਵਿਆਹ ਕਾਹਦਾ।
ਹਾਂ, ਤੇ ਹੁਣ ਵੀ ਦੁਆਬੇ ਵਾਲਿਆਂ ਨੇ ਹੱਥ ਕਰਾਤੀ ਆ, ਕਹਿੰਦੇ ਬਹੁਤ ਕੁਛ ਆ ਘੁੰਮਣ ਨੂੰ ਇੱਥੇ।
ਹੂੰ ਹੂੰ
ਅਸੀਂ ਵੀ ਦੁਆਬੇ ਤੋਂ ਹੀ ਆ ਤੇ ਘੁੰਮਾਂਗੇ ਦੁਆਬਾ ਵੀ। ਵਾਕਈ ਦੁਆਬਾ ਵੀ ਨਹੀਂ ਘੁੰਮਿਆ, ਕਿਆ ਬਾਤ ਹੈ ਸਾਡੇ। ਵਾਹ, ਅਸੀਂ ਇੱਦਾਂ ਹੀ ਰਹੇ ਆ ਨਾ ਬਿਜੀ ਜਿਹੀ
ਹੂੰ ਘਰਦਿਆਂ ਨੇ ਹਿੱਲਣ ਨਹੀਂ ਦਿੱਤੇ,
ਘੁੰਮੇ ਤਾਂ ਬਥੇਰਾ ਆ। ਚਲੋ ਹੁਣ ਉਦਾਂ ਹੀ ਕਹਿੰਦੇ ਵੀ ਸ਼ੌਂਕ ਜਿਹਾ ਮਰ ਗਏ।
ਸ਼ੌਂਕ ਜੇ ਮਰ ਗਏ।
ਨਹੀਂ, ਸ਼ੌਂਕ ਤਾਂ ਹੁਣ ਜਾਗ ਰਿਹਾ ਦੁਬਾਰਾ ਫਿਰ ਘੁੰਮਣ ਵਾਲੇ ਵੀ ਕਹਿ ਸਕਦੇ ਵੀ, ਕਿਉਂਕਿ ਟਾਈਮ ਦੇ ਇੱਧਰ ਨੂੰ ਆ ਗਏ ਤੇ ਉਦੋਂ ਜਿਹੜਾ ਘੁੰਮੇ ਸੀਗੇ ਉਹ ਕੈਪਚਰ ਨਹੀਂ ਕਰ ਹੋਇਆ,
ਹਾਂ, ਉਦੋਂ ਹਾਂ ਉਦੋਂ ਰਿਕਾਰਡਿੰਗ ਨਹੀਂ ਸੀ ਹੁੰਦੀ।
ਰਿਕਾਰਡਿੰਗ ਨਹੀਂ ਸੀਗੀ ਜਾਂ ਕੀਤੀਆਂ ਵੀ ਉਹ ਫੋਨ ਫਾਨ ਗਵਾਚ ਗਿਆ ਸਾਰਾ ਕੁਝ, ਪਤਾ ਨਹੀਂ ਕਿੱਥੇ ਚਲ ਗਿਆ। ਸਾਡੇ ਕੋਲ ਤਾਂ ਆਪਦੀ ਕੋਈ ਪੁਰਾਣੀ ਫੋਟੋ ਵੀ ਨਹੀਂ ਰਹਿ ਗਈ ਹਨਾ।
ਸਹੀ ਗੱਲ ਆ, ਤਾਂ ਹੀ ਹੁਣ ਵਾਲੀਆਂ ਸਾਂਭ ਸਾਂਭ ਰੱਖੀ ਦੀਆਂ ਵਾ ਵੀ ਜਦੋਂ ਦੋ ਚਾਰ ਸਾਲ ਲੰਘ
ਅਸੀਂ ਅਪਲੋਡ ਕਰੀ ਜਾਂਦੇ ਸੋਸ਼ਲ ਮੀਡੀਆ ਤੇ, ਆਪੇ ਘੁੰਮੀ ਜਾਣਗੀ ਯਾਰ।
ਆਪੇ ਘੁੰਮੀ ਜਾਣਗੇ, ਆਪ ਵੀ ਦੇਖ ਲਾਂਗੇ ਤੇ ਸਾਰੇ ਦੇਖ ਲੈਣਗੇ ਹਨਾ।
ਆ ਤੇ ਇਹ ਚੀਜ਼ਾਂ ਹੁੰਦੀਆਂ ਕਈਆਂ ਕੋ ਬੜੀਆਂ ਆਪਣੀਆਂ ਪੁਰਾਣੀਆਂ ਪੁਰਾਣੀਆਂ ਜਾਂ ਤਾਂ ਕੁਛ ਕੁ ਹੁੰਦੀਆਂ ਹੈਗੀਆਂ, ਕੁਛ ਕੁ ਫੋਟੋਆਂ ਜਿਹੜੀਆਂ ਹੈਗੀਆਂ ਉਹ ਹੈਗੀਆਂ ਆ, ਪਰ ਜਿਹੜੀਆਂ ਫੋਨਾਂ ਫਾਨਾਂ ਦੇ ਵਿੱਚ ਸੀਗੀਆਂ ਉਦੋਂ ਫੋਨ ਵੀ ਉਦਾਂ ਕਿਤੇ ਹੁੰਦੇ ਸੀ।
ਫੋਨ ਖਰਾਬ ਹੋ ਜਾਂਦੇ ਜਾਂ ਲੌਕ ਲੱਗ ਜਾਂਦੇ, ਚੇਤਾ ਭੁੱਲ ਜਾਂਦਾ ਜਾਂ ਕੁਛ ਵੀ ਆ।
ਹਾਂ, ਹੁਣ ਆਪਣੇ ਸਤਿੰਦਰ ਦੀਆਂ ਨਿੱਕੇ ਹੁੰਦੇ ਦੀਆਂ ਫੋਟੋਆਂ ਸਾਰੀਆਂ ਚਲ ਗਈਆਂ।
ਉਹ ਚੀਜ਼ ਦਾ ਅਫਸੋਸ ਬਹੁਤ ਆ।
ਉਹਦੀਆਂ ਨਿੱਕੇ ਹੁੰਦੇ ਦੀਆਂ ਕਾਫੀ ਯਾਦਾਂ ਜਿਹੜੀਆਂ ਸੀਗੀਆਂ ਤੇ ਉਹ ਇਦਾਂ ਹੀ ਗਈਆਂ ਫੋਨ ਦੇ ਵਿੱਚ।
ਮੈਂ ਖਿੱਚੀਆਂ ਸੀਗੀਆਂ ਫੋਟੋਆਂ ਸਾਰੀਆਂ ਉਹਦੀਆਂ, ਜਦੋਂ ਇੱਕ ਦਿਨ ਦਾ, ਦੋ, ਚਾਰ, ਪੰਜ, ਦਸ, ਦਸਾਂ ਦਿਨਾਂ ਦਾ, ਮਹੀਨਿਆਂ ਦਾ, ਸਾਲਾਂ ਦਾ ਸੀਗਾ, ਉਹ ਗਵਾਚ ਗਈਆਂ।
ਹਾਂ
ਪੰਜ ਸਾਲ, ਪੰਜ ਨਹੀਂ, ਦੋ ਕੁ ਸਾਲ ਤੱਕ ਨਹੀਂ ਹੈਗੀਆਂ, ਬਾਅਦ ਦੀਆਂ ਹੈਗੀਆਂ ਆ।
ਹਾਂ,
ਤੇ ਇਦਾਂ ਆ।
ਕੀ ਕੀ ਖਰੀਦਦਾਰੀ ਕੀਤੀ ਫਿਰ ਹੁਣ ਇਹ ਵੀ ਦਿਖਾਲਦੇ। ਹੁਣ
ਸਾਰਿਆਂ ਤੋਂ ਵੱਡੇ ਦਾ ਦਿਖਾ ਦਈਏ ਪਹਿਲਾਂ ਸਮਾਨ।
ਵੱਡੇ ਦਾ ਦਿਖਾਲਦੇ, ਵੱਡੇ ਦਾ ਸਮਾਨ ਵੀ ਵੱਡਾ ਹੀ ਆ, ਸਾਰਿਆਂ ਨੂੰ ਵੱਡਾ ਤਾਂ ਵਿਚਾਰਾ ਰਹਿ ਹੀ ਜਾਂਦਾ।
ਆਹੋ, ਸਾਰਿਆਂ ਤੋਂ ਵੱਡਾ ਰਹਿ ਗਿਆ ਆਹ ਵੱਡੇ ਦੀ ਆ ਪੈਂਟ, ਝੋਲਾ ਜਿਹਾ।
ਹਾਂ, ਤੇ ਪੈਂਟ ਦਾ ਮੈਨੂੰ ਵੀ ਕਹੇ ਪਾਪਾ ਐਦਾਂ ਦੀ ਪਾਇਆ ਕਰ, ਮੈਂ ਕਿਹਾ ਹੁਣ ਐਦਾਂ ਦੀ ਪਾਈ ਤੇ ਮੇਰੇ ਲੱਕ ਤੇ ਰਹਿ ਜਾਊਗੀ, ਐਦਾਂ ਹੈ ਝੋਲੇ 'ਚ ਪੰਪ ਪਾਇਆ ਹੁੰਦਾ।
ਹਾਂ,
ਮੈਂ ਕਿਹਾ ਮੈਂ ਤੇ ਇੱਦਾਂ ਖੁੱਲੜ ਜੀਆਂ ਨਾ, ਇਹਨੂੰ ਕਿਹੜੀ ਕਹਿੰਦਾ ਬੈਗੀ।
ਪਰ ਨਿਆਣੇ ਪਾਉਂਦੇ ਹੀ ਇਹੋ ਕੁਛ ਆ। ਹੂੰ ਬੈਗੀ ਜੀਨ ਆ ਇਹ।
ਹਾਂ,
ਆਹ ਉਹਦਾ ਫੈਲਪਾ ਆ, ਜਿੰਨੇ ਦੇ ਸਾਡੇ ਸਾਰਿਆਂ ਦੇ ਕੱਪੜੇ, ਉਹਦੇ ਇਕੱਲੇ ਦੇ ਦੋ ਕੱਪੜੇ ਆ ਉਹਨੇ।
ਆ
ਆਹ ਲੈਣਾ ਸੀ ਮੈਂ ਇੱਥੋਂ, ਇਹ ਮੈਂ ਇੱਥੋਂ ਲੈਣਾ, ਇਹ ਮੈਂ ਉੱਥੋਂ ਲੈਣਾ, ਮੈਂ ਇਦਾਂ ਦਾ ਨਹੀਂ ਲੈਣਾ, ਮੈਂ ਉਦਾਂ ਦਾ ਨਹੀਂ ਲੈਣਾ।
ਇਹ ਮੈਂ ਪਸੰਦ ਕੀਤਾ ਹੋਲੀ, ਇਹ ਉਹਦੇ ਵਾਸਤੇ ਮੈਂ ਪਸੰਦ ਕੀਤਾ, ਉਹ ਹੋਰ ਚੱਕਦਾ ਸੀ। ਮੈਂ ਕਿਹਾ ਤੂੰ ਆਹ ਲੈ, ਉਹ ਸਸਤਾ ਸੀਗਾ, ਇਹ ਪੰਜ ਹਜ਼ਾਰ ਸਮੇਂ ਉਹਦੇ ਨਾਲੋਂ ਮਹਿੰਗਾ।
ਹੂੰ
ਮੈਂ ਕਿਹਾ ਤੂੰ ਲੈਣਾ ਆ ਤਾਂ ਆਹ ਲੈ, ਮੈਂ ਕਿਹਾ ਇਹ ਵਧੀਆ ਲੱਗਦਾ ਆ।
ਇਹ ਵੱਡੇ ਬੱਚੇ ਦੇ ਆ ਕੱਪੜੇ।
ਹਾਂ,
ਤੇ
ਇਹ ਲੈ ਕੇ ਕਿਹੜੀ ਮਾਰਕੀਟ ਚੋਂ ਲਿਆ ਇਹ?
ਬੈਰਿਸਕਾ।
ਬਰਿਸਕਾ, ਇਹ ਬਰਿਸ਼ਕਾ।
ਹੂੰ ਪਤਾ ਨਹੀਂ ਹੁਣ ਅਸੀਂ ਸਹੀ ਨਾਂ ਲੈ ਰਹੇ ਹਾਂ ਕਿ ਗਲਤ ਲੈ ਰਹੇ ਹਾਂ, ਬੈਰਿਸ਼ਕਾ ਆ ਕਿ ਬਰਿਸਕਾ ਆ, ਪਤਾ ਨਹੀਂ ਕੀ ਆ। ਬੈਰਿਸ਼ਕਾ ਕਹਿ ਦਿੰਦੇ ਨਿਆਣੇ, ਨਿਆਣੇ ਥੋੜੇ ਜਿਹੀ ਹੇਕ ਜਿਹੀ ਲਾ ਕੇ ਮੂੰਹ ਜਿਹਾ ਬਣਾ ਕੇ ਗੱਲ ਕਰਦੇ, ਅਸੀਂ।
ਹਾਂ, ਮੇਰੀ ਅੱਖ ਚੋਂ ਪਾਣੀ ਫੇਰ ਆਉਣ ਲੱਗ ਪਿਆ।
ਤੇ ਆਹ ਨਿੱਕੇ ਦੇ ਕਿਆਬੀ ਚੋਂ ਪੈਂਟਾਂ ਲਈਆਂ,
ਨਿੱਕੇ ਦੇ ਕਿਆਬੀ ਚ ਲੱਭਦੇ ਹੁੰਦੇ ਜੋਗਰ।
ਪੈਂਟਾਂ ਨਹੀਂ ਇਹ ਜੋਗਰ ਆ।
ਹਾਂ, ਇਹ ਸਸਤੇ ਹੀ ਨਾ।
ਤੇ ਇਹ ਬਾਰਾਂ ਬਾਰਾਂ ਐਰੋ ਦੇ ਕਲਰ ਵੱਖਰੇ ਵੱਖਰੇ ਲੈ ਲਏ ਆ ਤੇ ਸਾਈਜ਼ ਸੇਮ ਆ ਤੇ ਡਿਜ਼ਾਈਨ ਵੀ ਸੇਮ ਆ।
ਹਾਂ, ਹਜੇ ਅਫੇਅਰ ਤਾਂ ਫੂਰ ਤਾਂ ਕੋਈ ਖਾਸ ਹੈ ਨਹੀਂਗਾ, ਜੇ ਕੋਈ ਸੋਚੇ ਹਜੇ ਕੋਈ ਹੈ ਨਹੀਂਗਾ ਇਦਾਂ ਦਾ ਕੋਈ ਖਾਸ ਅਫੇਅਰ ਤਾਂ ਹੁਣ ਹੁੰਦਾ ਹੀ ਨਹੀਂ।
ਹੈਂ ਹਾਂ, ਜੇ ਕਿਸੇ ਚੀਜ਼ ਤੇ ਆਫ
ਮੈਂ ਦੇਖਿਆ ਕਦੇ ਨਹੀਂ ਹੁੰਦਾ ਹੁਣ, ਐਵੇਂ ਬਹਾਨਾ ਹੀ ਹੁੰਦਾ, ਉਹਨਾਂ ਕੁ ਰੇਟ ਵਧਾ ਕੇ ਤੇ ਉਨੀ ਕੁ ਸਕੂਨ ਤੋਂ ਕਰ ਦਿੰਦੇ ਆ।
ਜੇ ਰੇਟ ਜੇ ਘੱਟ ਰੇਟ 'ਚ ਹੁੰਦੀ ਚੀਜ਼ ਤੇ ਉਹਦੀ ਕੁਆਲਿਟੀ ਥੋੜ੍ਹੀ ਲੋ ਮੰਨੀ ਜਾਂਦੀ ਆ, ਹਨਾ।
ਕੁਆਲਿਟੀ। ਹਾਂ ਹਾਂ
ਸੋ ਤੇ ਆਹ ਹਾਈ ਨੈਕ ਦੀਆਂ ਸੀਗੀਆਂ, ਉਹਦੇ ਵਾਸਤੇ ਨਵਰਾਜ ਲਈ ਲਈਆਂ ਵੀ ਜਿੱਦਾਂ ਗਲੇ 'ਚ ਕੁਛ ਪਾਉਣ ਦੀ ਲੋੜ ਨਹੀਂ ਪੈਂਦੀ ਤੇ ਨਿਆਣੇ ਨੂੰ ਆਹੀ ਪਾ ਕੇ ਭੇਜ ਦੇਈਦੀ ਆ।
ਹਾਂ, ਇਹ ਵਧੀਆ ਰਹਿੰਦੀਆਂ, ਨਿੱਘੀਆਂ ਰਹਿੰਦਾ, ਗਲਾ ਨਿੱਘਾ ਰਹਿੰਦਾ ਇਹਨਾਂ ਨਾਲ।
ਆਹ ਸੱਤ ਐਰੋ ਦੀ ਆਹ ਆ ਤੇ ਆਹ ਵੀ ਸੱਤਾਂ ਦੀ ਆ। ਇੱਕ ਰੈੱਡ ਲੈ ਲਈ ਕਿਉਂਕਿ ਨਤਾਲਿਆਂ ਤੇ ਉਹਨੂੰ ਚਾਹੀਦੀ ਹੁੰਦੀ ਆ ਤਾਂ ਕੋਈ।
ਹਾਂ, ਇਹ ਵੀ ਉਹ ਚੋਂ ਲਈਆਂ ਸੀਗੀਆਂ ਤੇ ਦੂਜੀ ਚੋਂ ਲਈਆਂ ਸੀਗੀਆਂ, ਪਿਆਸਾ ਪਿਆਸਾ ਤਾਲੀਆ ਚੋਂ ਲਈਆਂ ਨਾ।
ਇਹ ਪਿਆਸਾ ਇਤਾਲੀਆ ਚੋਂ ਆਹ ਕਿਆਬੀ ਚੋਂ ਆ ਪੈਂਟਾਂ, ਆਹ ਪਿਆਸਾ ਇਤਾਲੀਆ ਚੋਂ ਆ।
ਹਾਂ ਹਾਂ
ਤੇ ਦੋ ਉਹਦੇ ਪਜਾਮੇ ਲਏ ਆ, ਇਹ ਵੀ ਪਿਆਸਾ ਇਤਾਲੀਆ ਚੋਂ ਆ।
ਹਾਂ,
ਇਹ ਇਹਨਾਂ ਦੀ ਇਹਨਾਂ ਦਾ ਰੇਟ ਕੀ ਆ?
ਇਹ ਵੀ ਮੇਰੇ ਖਿਆਲ ਅੱਠ ਅੱਠ ਦਸ ਦਸਾਂ ਦਸਾਂ ਦੇ ਸੀਗੇ।
ਦਸਾਂ ਦਾ, ਗਰਮ ਆ ਇਹ। ਤੇ ਆ ਵੀ
ਹਾਂ, ਅਸੀਂ ਕੱਪੜੇ ਜਿਹੜੇ ਨਿਆਣਿਆਂ ਦੇ ਨਾ ਬਾਹਲੇ ਨਹੀਂ ਲਈਦੇ, ਅਸੀਂ ਲਈਦੇ ਆ ਵੀ ਜਿੱਦਾਂ ਵੀ ਹਾਂ ਵੀ ਉਹ ਸੀਜ਼ਨ ਜਿਹੜਾ ਵੀ ਆ ਗਿਆ, ਦੋ ਦੋ ਤਿੰਨ ਚੀਜ਼ਾਂ ਲਈਦੀਆਂ, ਕਿਉਂਕਿ ਨਿਆਣੇ ਨਾ ਵੱਧਦੇ ਆ, ਮੁੜ ਕੇ ਸਿੱਟਣੇ ਪੈਂਦੇ ਕੱਪੜੇ।
ਦਸਾਂ ਦਾ, ਆ ਵੀ ਦਸਾਂ ਦਾ,
ਅੱਗੇ ਬਹੁਤ ਖਰਾਬ ਹੋਏ ਪਹਿਲਾਂ ਪਹਿਲਾਂ ਇਹਨਾਂ ਦੇ ਕੱਪੜੇ।
ਆ ਵੀ ਆ ਓ ਬੀ ਐਸ ਚੋਂ ਲਿਆ ਆ, ਇਹ ਤੇਰਾਂ ਐਰੋ ਦਾ ਪਏ।
ਉੱਦਾਂ ਹਜੇ ਤੱਕ ਮੇਰੇ ਖਿਆਲ ਨਵਰਾਜ ਦੇ ਵੀ ਪਏ ਹੋਣੇ ਟੈਗ ਲੱਗੇ ਹੋਏ।
ਹੂੰ ਕੱਪੜੇ ਛੋਟੇ ਹੋ ਜਾਂਦੇ।
ਅਸੀਂ ਫਿਰ ਇੱਦਾਂ ਦੇ ਦਈਦੇ ਆ ਕਿਸੇ ਨੂੰ ਇੱਥੇ, ਜਿੱਦਾਂ ਸਾਡੇ ਲਾਗੇ ਹੈਗੇ ਹੋਰ ਕੰਟਰੀ ਦੇ, ਫਿਰ ਉਹਨਾਂ ਨੂੰ ਅਸੀਂ ਦੇਈ ਜਾਂਦੇ ਹੌਲੀ ਹੌਲੀ ਕਰਕੇ।
ਤਿੰਨ ਪਜਾਮੇ ਆ, ਫਿਰ ਅਸੀਂ ਕਿੱਥੇ ਸਾਂਭ ਕੇ ਰੱਖੇ, ਇੱਥੇ ਕਿਹੜਾ ਪੇਟੀਆਂ ਜਿੰਨਾਂ 'ਚ ਪਾਉਣੇ ਆ।
ਹਾਂ
ਇਹ ਨਵਰਾਜ ਦੇ ਸਭ ਤੋਂ ਜ਼ਿਆਦਾ ਤਿੰਨ ਪਜਾਮੇ, ਦੋ ਜੋਗਰ, ਪੰਜ ਤੇ ਦੋ ਆ, ਸੱਤ ਕੱਪੜੇ ਪੂਰੇ ਕਰਤੇ ਨਵਰਾਜ।
ਹਾਂ, ਪਰ ਸੱਤ ਜਿੰਨੇ ਦੇ ਹੈਗੇ ਉਹਨੇ ਦੇ ਸਤਿੰਦਰ ਦੇ ਦੋ ਹੀ ਆ। ਖਾ ਗਈ ਇਹ ਤੋਂ ਚੋਂ ਹੈਪੀ ਮੀਲ ਚੋਂ ਮਿਲਿਆ ਸੀ, ਮੈਕਡੋਨਲਡ ਦੇ ਵਿੱਚ ਖਾਧਾ ਸੀਗਾ
ਆਹ ਤਾਂ ਨਵਰਾਜ ਦਾ ਖਿਡੌਣਾ ਆ, ਮੈਕਡੋਨਲਡ ਚੋਂ ਮਿਲਿਆ ਆ। ਹਾਂ, ਮੇਰਾ ਵੀ ਆ ਮਾੜਾ ਜਿਹਾ ਸਮਾਨ।
ਮਾੜਾ ਜਿਹਾ।
ਆਹ ਤਾਂ ਮੈਂ ਲਏ ਸੀ ਉੱਥੇ, ਦੇਖੀ ਹੋਣੀ ਜਿਨ੍ਹਾਂ ਨੇ ਵੀਡੀਓ, ਉਹਨਾਂ ਨੂੰ ਪਤਾ ਆ।
ਵੀਡੀਓ ਜਿਹਨਾਂ ਨੇ ਦੇਖੀ
ਵੀ ਈਅਰਿੰਗਸ ਆਹੋ, ਕਾਂਟੇ ਪੰਜਾਬੀ ਦੇ ਵਿੱਚ ਕਾਂਟੇ ਕਹਿ,
ਝੁਮਕੇ ਦਿਖਦੇ ਨਹੀਂ ਸਾਨੂੰ ਵੀਡੀਓ 'ਚ। ਹਾਂ, ਕਿਆ ਬਾਤ ਹੈ। ਇਹ ਹੁਣ ਕਦੋਂ ਵਾਰੀ ਆਉਣੀ ਇਹਨਾਂ ਦੀ ਪਤਾ ਨਹੀਂ।
ਜਦੋਂ ਘੁੰਮਣ ਜਾਵਾਂਗੇ। ਇਹ ਲਏ ਆ, ਇੱਕ ਆਹ ਲਈ ਆ ਰੈਵੋਲੂਸ਼ਨ ਦੀ, ਇਹ ਸਪਰੇਅ ਆ ਮੇਕਅਪ ਕਰਨ ਤੋਂ ਪਹਿਲਾਂ ਲਾਉਣ ਵਾਲੀ, ਇਹ ਬੀਬੀਆਂ ਦੇ ਕੰਮ ਦਾ ਸਮਾਨ ਆ।
ਅੱਛਾ, ਇਹ ਕਾਹਦੇ ਵਾ?
ਆ ਵੀ ਬੀਬੀਆਂ ਦੇ ਕੰਮ ਦਾ ਸਮਾਨ ਆ, ਇਹ ਆਈ ਸ਼ੈਡੋ ਅੱਖਾਂ ਤੇ ਲਾਉਣ ਵਾਲੇ, ਕਦੇ ਕਦੇ ਮਾੜਾ ਮੋਟਾ ਲਾ ਲੂ ਲੈਣਾ ਚਾਹੀਦਾ ਇਸ ਕਰਕੇ।
ਅੱਛਾ, ਹਾਂ ਤੇ ਦੇਖ,
ਆ ਤੇ ਮੇਰਾ ਹੇਅਰ ਕਲਰ ਮੇਰੀ ਭੈਣ ਨੇ ਪੁੱਛਿਆ ਸੀ, ਉਹਨਾਂ ਨੂੰ ਮੈਂ ਤਾਂ ਇਹ ਦੱਸ ਦਿੱਤਾ ਸੀਗਾ,
ਹਾਂ, ਤੇ ਵੀਡੀਓ 'ਚ ਵੀ ਦੱਸ ਜਿਹੜਾ ਤੂੰ ਤੁਸੀਂ
ਉਹ ਮੈਂ ਫੋਟੋ ਭੇਜ ਦਿੱਤੀ ਸੀਗੀ। ਇਹ ਉਹਦੇ ਨਾਲੋਂ ਥੋੜ੍ਹਾ ਜਿਹਾ ਇਹਦਾ ਥੋੜ੍ਹਾ ਜਿਹਾ ਫਰਕ ਆ ਰੰਗ ਦਾ, ਫਿਰ ਇੱਕੋ ਜਿਹਾ ਹੋ ਜਾਂਦਾ, ਮੈਂ ਫਿਰ ਮਿਕਸ ਕਰ ਕਰਕੇ ਲਾਉਣੀ ਹੁੰਦੀ ਆ।
ਹੂੰ ਕਿਹੜਾ ਨੰਬਰ ਵੀ ਦੱਸ ਦੇਣਾ, ਪਤਾ ਲੱਗ ਜਾਂਦਾ ਆ।
ਤੇ
ਛੇ ਆ ਨੰਬਰ ਇਹ ਲੋਰੀਅਲ ਦਾ ਆ, ਸਹੀ ਹੈ ਨਾ?
ਹੂੰ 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 ਬਲੌਂਡ ਬਿਯੋਂਦੋ ਸਕੂਰੋ।
ਕਿਹੜਾ ਹੈ ਬਿਯੋਂਦ ਸਕੂਰੋ ਆ ਇਹ।
ਹਾਂ ਡਾ ਹਾਂ,
ਹਾਂ, ਨੂਮਰੋ ਸਹੀ ਆ ਤੇ ਲੋਰੀਅਲ ਦਾ ਅੱਛਾ ਇਹ ਰੰਗ ਹੁੰਦਾ ਆ,
ਆਹ ਐਂਟੀ ਸੀਰਮ ਹੈ, ਇਹ ਤੇ ਮੂੰਹ ਤੇ ਲਾਉਣ ਵਾਲਾ ਵਿਟਾਮਿਨ ਸੀ ਦਾ, ਗਾਰਨੀਅਰ ਦਾ, ਵਧੀਆ ਆ ਇਹ।
ਹਾਂ
ਤੁਹਾਡੇ ਨਿਸ਼ਾਨ ਨਿਸ਼ੂਨ ਜਿਹੜੇ ਫੇਸ ਤੇ ਹੁੰਦੇ ਉਹਨਾਂ ਨੂੰ ਲਾਈਟ ਕਰ ਦਿੰਦਾ ਆ।
ਫਰਕ ਪਾਉਂਦਾ। ਹੂੰ
ਸੋ ਇਹ ਇੰਨਾ ਕੁ ਸਮਾਨ ਆਪਾਂ ਲਿਆ ਸੀਗਾ,
ਮੇਰੇ ਫੇਸ ਤੇ ਵਾਹਵਾ ਆ
ਤੁਸੀਂ ਵੀ ਲਾ ਸਕਦੇ ਆ। ਸੋ ਇਹ ਸ਼ਾਪਿੰਗ ਕੀਤੀ ਸੀ ਇੰਨੀ ਕੁ ਜਿੰਨੀ ਕੁ ਜ਼ਰੂਰਤ ਸੀਗੀ ਉਹਨਾਂ ਕੁ ਸਮਾਨ ਲੈ ਲਿਆ, ਪਰ ਫਿਰ ਵੀ ਬਹੁਤ ਪੈਸੇ ਖਰਚ ਹੋ ਜਾਂਦੇ ਆ ਥੋੜ੍ਹੀ ਥੋੜ੍ਹੀ ਚੀਜ਼ ਲੈਂਦੇ ਹੋਏ ਵੀ।
ਸਾਡੇ ਨਿਸ਼ਾਨ ਅਸੀਂ। ਹੂੰ ਹਾਂ ਆ ਕੱਲੇ ਸਤਿੰਦਰ ਦੀਆਂ ਸੱਤਰ ਅੱਸੀਆਂ ਦੇ ਦੋ ਚੀਜ਼ਾਂ ਆਈਆਂ
ਹਾਂ, ਪਰ ਨਿਆਣੇ ਕਹਿ ਦਿੰਦੇ ਲੈ ਫਿਰ ਕੀ ਇੰਨੇ ਦਾ ਕੀ, ਮੈਨੂੰ ਅੱਗੋਂ ਸੂਟਾਂ ਦਾ ਮਿਹਣਾ ਮਾਰ ਦਿੰਦੇ ਆ।
ਪੈਂਟਾਂ। ਇੱਥੇ ਇੱਥੇ ਨਾ ਇਹ ਚੀਜ਼ ਹੈਗੀ, ਇੱਥੇ ਕੱਪੜਾ ਮਹਿੰਗਾ ਆ। ਕਿਸੇ ਨੇ ਕਮੈਂਟ ਵੀ ਕੀਤਾ ਸੀਗਾ ਵੀ ਪੁੱਛਦੇ ਸੀਗੇ ਵੀ ਇਟਲੀ ਦੇ ਵਿੱਚ ਵੀ ਸ਼ਾਪਿੰਗ ਜਾਣੀ ਕਿ ਕੱਪੜੇ ਖਰੀਦਣੇ ਕਿੱਦਾਂ ਮਹਿੰਗੇ ਆ।
ਹਾਂ ਹੂੰ
ਆਪਾਂ ਜੇ ਇੰਡੀਆ ਦੇ ਹਿਸਾਬ ਲਾਈਏ ਨਾ, ਉਹਦੇ ਹਿਸਾਬ ਨਾਲ ਬਹੁਤ ਮਹਿੰਗੇ ਹੈਗੇ ਆ।
ਫਿਰ ਹੁਣ ਇੱਥੇ ਰਹਿਣਾ, ਨਿਆਣੇ ਕਹਿੰਦੇ ਅਸੀਂ ਇੱਥੇ ਦੇ ਟਾਈਪ ਦਾ ਕੱਪੜਾ ਪਾਉਣਾ ਆ, ਹਨਾ।
ਹਾਂ, ਉਹ ਕਹਿੰਦੇ ਇੱਥੇ ਦੇ ਹਿਸਾਬ ਨਾਲ ਪਾਉਣੇ ਆ ਤੇ ਪਰ ਜੇ ਇੰਡੀਆ ਦਾ ਹਿਸਾਬ ਲਾਉਂਦੇ ਆ ਤਾਂ ਇੱਥੇ ਮਹਿੰਗੇ ਆ, ਕਿਉਂਕਿ ਇੰਡੀਆ ਦੇ ਵਿੱਚ ਕੁਆਲਿਟੀ ਬਹੁਤ ਹੁੰਦੀ ਆ।
ਹਾਂ, ਹੁਣ ਆਹ ਚੀਜ਼ ਆ ਸੌਫਟ ਆ, ਪਰ ਇੱਕ ਗੱਲ ਹੈਗੀ ਕੱਪੜੇ ਦੇ ਕੱਪੜਾ ਖਾਂਦਾ ਨਹੀਂ ਇੱਥੇ ਵਾਲਾ।
ਹਾਂ, ਖਾਂਦਾ ਨਹੀਂ ਹੈਗਾ ਭਾਵੇਂ, ਪਰ ਇੰਡੀਆ ਦੇ ਵਿੱਚ ਵੀ ਮਿਲ ਜਾਂਦਾ ਆ। ਮੱਖਣ ਜੀਨ ਉੱਥੇ ਆਉਂਦੀ ਹੁੰਦੀ ਸੀ ਤੇ ਪਰ ਉੱਥੇ ਚੱਕਰ ਇਹ ਆ ਨਾ, ਉੱਥੇ ਚੀਜ਼ਾਂ ਬਹੁਤ ਮਿਲ ਜਾਂਦੀਆਂ ਆ।
ਆਉਂਦਾ ਤੇ ਚਲੋ ਸਾਰਾ ਕੁਛ ਹੀ ਆ,
ਤੁਸੀਂ ਸ਼ਾਪ ਤੇ ਜਾਓਗੇ ਤੁਹਾਡੇ ਮੂਹਰੇ ਢੇਰ ਲਾ ਦੇਣਾ, ਇੱਥੇ ਲੱਭਣੀਆਂ ਪੈਂਦੀਆਂ ਤੇ ਹੁੰਦੀਆਂ ਉਨੀਆਂ ਕੀ ਰੱਖੀਆਂ ਇਹਨਾਂ ਨੇ ਗਿਣਤੀ ਦੀ।
ਇੱਥੇ ਲੱਭਣੀਆਂ ਪੈਂਦੀਆਂ। ਹਾਂ, ਇਹ ਵੱਡਾ ਰੋਲ ਆ।
ਹਾਂ, ਉੱਥੇ ਜ਼ਿਆਦਾ ਜ਼ਿਆਦਾ ਹੁੰਦੀਆਂ ਉੱਥੇ।
ਸੋ ਇਹ ਇੰਨੀ ਕੁ ਸ਼ਾਪਿੰਗ ਸੀਗੀ।
ਹਾਂ, ਮਾਈਕ ਨਾ ਹਿਲਾ ਤੂੰ, ਮੁੜ ਕੇ ਕਰ ਕਰ ਕਰਦਾ ਰਹਿੰਦਾ ਕਈ ਵਾਰੀ ਵੀਡੀਓ ਦੇ ਵਿੱਚ।
ਹਾਂ, ਸੋ ਇੰਨੀ ਕੁ ਸ਼ਾਪਿੰਗ ਕੀਤੀ, ਪਰ ਥੱਕ ਗਏ ਅਸੀਂ ਸਵੇਰ ਤੋਂ ਸ਼ਾਮਾਂ ਤੱਕ।
ਹੋਰ ਸੁਣਾਓ ਨ ਨਵੀਂ ਤਾਜੀ। ਹਾਂ,
ਫਿਰ ਅਸੀਂ ਆਪਣੇ ਬੱਚੇ ਦੀ ਵੀ ਵੇਟ ਕਰਦੇ ਸੀ, ਉਹ ਆਇਆ ਸਕੂਲ ਤੋਂ।
ਸਤਿੰਦਰ ਪਹਿਲਾਂ ਸਾਡੇ ਨਾਲ ਹੈ ਨਹੀਂ ਸੀਗਾ। ਸਤਿੰਦਰ ਅਸੀਂ ਇੱਥੋਂ ਚੱਲ ਗਏ ਸੀਗੇ, ਸਤਿੰਦਰ ਸਕੂਲ ਸੀਗਾ, ਉਹ ਸਕੂਲ ਤੋਂ ਫਿਰ ਸਿੱਧਾ ਇੱਥੇ ਆਇਆ ਸੀਗਾ। ਉੱਥੇ ਪਹੁੰਚ ਗਏ ਅਸੀਂ, ਵਿਚੈਂਸੇ ਗਏ ਸੀਗੇ ਪਲਾਦੀਓ, ਤੇ ਉਹ ਫਿਰ ਸਿੱਧਾ ਆਪਦੇ ਸਕੂਲ ਤੋਂ
ਸਾਡੀ ਅੱਧੀ ਐਨਰਜੀ ਸਾਡਾ ਨਿੱਕਾ ਬੱਚਾ ਸਾਡੀ ਲੋ ਕਰ ਦਿੰਦਾ, ਚਲੋ ਘਰ ਨੂੰ ਚੱਲੀਏ, ਚਲੋ ਘਰ ਨੂੰ ਚੱਲੀਏ।
ਚਲੋ ਘਰ ਨੂੰ ਜਾਂਦਾ ਹੀ ਲੱਗ ਪਿਆ ਇਹ ਕਰਨਾ ਸੀ, ਇੱਕ ਮਾਰਕੀਟ ਨਹੀਂ ਘੁੰਮੇ ਤਾਂ।
ਮੈਂ ਫੀਲਿੰਗ ਵੈਰੀ ਵੈਲ ਨਹੀਂ ਹੈਗੀ, ਮੈਂ ਗੁੱਡ ਫੀਲ ਨਹੀਂ ਕਰਦਾ, ਤਾਂ ਆਪਾਂ ਘਰ ਨੂੰ ਚੱਲੀਏ।
ਹੂੰ ਇੱਕ ਉਹ ਭੈਣ ਦਾ ਵੀ ਕਮੈਂਟ ਸੀਗਾ, ਕਹਿੰਦੇ ਸਾਡਾ ਵੀ ਮੁੰਡਾ ਇੱਦਾਂ ਕਰਦਾ।
ਬਹੁਤ ਸਤਾਉਂਦਾ ਮੈਨੂੰ ਸੱਚੀ, ਮੇਰਾ ਹੈਡੇਕ, ਬੰਦੇ ਦਾ ਸਿਰ ਦੁਖਣਾ ਸ਼ੁਰੂ ਹੋ ਜਾਂਦਾ ਵੀ ਬੰਦੇ ਨੂੰ ਘਰੋਂ ਬਾਹਰ ਜਾਣ ਦਾ ਮਤਲਬ ਹੁੰਦਾ ਆਪਾਂ ਕਿਤੇ ਗਏ, ਘੁੰਮ ਫਿਰ ਕੇ ਖਾ ਪੀ ਕੇ ਆਏ, ਰਿਲੈਕਸ ਹੋਣ ਜਾਈਦਾ।
ਹੂੰ ਹਾਂ,
ਪਰ ਉਹ ਤੰਗ ਕਰ ਕਰਕੇ ਮੈਂ ਮੇਰਾ ਸਿਰ ਦੁਖਣਾ ਲਾਤਾ, ਮੈਨੂੰ ਉੱਥੇ ਦਵਾਈ ਖਾਣੀ ਪਈ।
ਉਹ ਕਹੇ ਨਹੀਂ ਚਲੋ ਚਲੀਏ, ਮੈਂ ਥੱਕ ਗਿਆ, ਚਲੋ ਘਰ ਨੂੰ ਚਲੋ। ਉਹਨੂੰ ਹੁੰਦਾ ਵੀ ਘਰੇ ਆਈਏ, ਘਰੇ ਆਣ ਕੇ ਆਪਦੇ ਕਾਰਟੂਨ ਕੂਟੂਨ ਦੇਖਾਂ ਬਈ, ਤੇ ਖੁੱਲਾ ਹੋ ਕੇ ਸੋਫੇ ਤੇ ਟੱਪਾਂ। ਉਹ ਘਰੇ ਖੁਸ਼ ਰਹਿੰਦਾ ਆ, ਬਾਹਰ ਜਾ ਕੇ ਖੁਸ਼ ਨਹੀਂ ਰਹਿੰਦਾ।
ਮੁੜ ਕੇ ਭਾਵੇਂ ਬਾਹਰੋਂ ਆਵਾਜ਼ਾਂ ਮਾਰ ਮਾਰ ਕੇ ਘਰੇ ਲਿਆਉਣੇ ਪੈ ਗਏ ਵੀ ਆ ਜਾਓ।
ਬੜਾ ਬੜਿਆ ਨਾ ਕਰੇ। ਇਦਾਂ ਹੀ ਹੁੰਦੀ ਹੁੰਦੀ ਪਹਿਲਾਂ ਨਿਆਣੇ ਅੱਗੇ ਅੱਗੇ ਵੀ ਕਈ ਵਾਰੀ ਕਈ ਗੱਲ ਕਰਦੇ ਹੁੰਦੇ ਇੰਡੀਆ ਵਾਲੇ ਨਿਆਣਿਆਂ ਦੀ, ਤੇ ਕਹਿੰਦੇ ਹੁੰਦੇ ਅੱਗੇ ਬਾਜਾਂ ਮਾਰੀਦੇ ਘਰੇ ਆ ਜਾਓ।
ਹਾਂ,
ਉੱਥੇ ਉਲਟ ਹੋ ਗਿਆ ਨਾ ਸਿਸਟਮ, ਹੁਣ ਘਰੋਂ ਨਿਆਣੇ ਨਿਕਲਦੇ ਨਹੀਂ, ਤਾਂ ਹੁਣ ਇੱਥੇ ਘਰੋਂ ਹੁਣ ਨਹੀਂ ਨਿਕਲਦੇ, ਮੁੜ ਕੇ ਜੋ ਥੋੜੇ ਵੱਡੇ ਹੋ ਜਾਂਦੇ ਘਰੇ ਵੜਦੇ ਨਹੀਂ।
ਉਹ ਤਾਂ ਹਾਂ ਇੱਥੇ ਵੀ ਇਹੀ ਆ। ਮੁੜ ਕੇ ਇਹਨਾਂ ਨੇ ਕਹਿਣਾ ਆ ਵੀ ਅਸੀਂ ਘੁੰਮਣਾ ਫਿਰਨਾ ਆ, ਅਸੀਂ ਖਾਣਾ ਪੀਣਾ ਬਾਹਰ।
ਹਾਂ, ਇੱਥੇ ਉਲਟ ਹੋ ਜਾਂਦਾ ਸਿਸਟਮ। ਇੱਥੇ ਨਿਆਣੇ ਪਹਿਲਾਂ ਨਹੀਂ ਘਰੋਂ ਨਿਕਲਦੇ, ਬਾਅਦ 'ਚ ਨਹੀਂ ਘਰੇ ਵੜਦੇ ਹੈਗੇ। ਇੱਥੇ ਬਾਅਦ 'ਚ ਹੁੰਦਾ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਿਆ ਵਾਂ, ਅਸੀਂ ਖਾਣਾ ਆ ਬਾਹਰ ਜਾ ਕੇ, ਇੱਥੇ ਇਹ ਟ੍ਰੈਂਡ ਜ਼ਿਆਦਾ ਹੁੰਦਾ ਆ।
ਹਮ।
ਤੇ ਇੱਕ ਵਾਰੀ ਫੇਰ ਦੁਆਬੇ ਵਾਲੇ ਜਿੰਦਾਬਾਦ।
ਸਾਰੇ ਜਿੰਦਾਬਾਦ ਆ, ਮਾਝਾ ਦੁਆਬਾ ਮਾਲਵਾ ਸਾਰਿਆਂ ਦੇ ਐਵੇਂ ਹੀ ਕਹਿ ਦਈਏ, ਸਾਰੇ ਪਾਸਿਓਂ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸੀ।
ਬਹੁਤ ਸਪੋਰਟ ਕਰਦੇ ਸਾਰੇ ਜਾਣੇ, ਬਹੁਤ ਸੋਹਣੀਆਂ ਗੱਲਾਂ ਲਿਖੀਆਂ ਹੁੰਦੀਆਂ।
ਹਾਂ, ਮਾਲਵੇ ਵਾਲਿਆਂ ਨੇ ਵੀ ਅੱਤ ਕਰਾਈ ਆ, ਮਾਲਵੇ ਵਾਲਿਆਂ ਨੇ ਵੀ ਇੰਨੇ ਜ਼ਿਆਦਾ ਭੇਜੀਆਂ ਸਾਨੂੰ ਵੀ ਲੋਕੇਸ਼ਨਾਂ ਕਹਿ ਦਈਏ ਵੀ ਇੰਨੇ ਜਗ੍ਹਾ ਦੇ ਨਾਮ ਲਿਖ ਲਿਖ ਕੇ ਭੇਜੇ। ਹੁਣ ਦੁਆਬੇ ਤੋਂ ਵੀ ਆ ਗਏ, ਤਾਂ ਮਾਝੇ ਵਾਲੇ ਤਾਂ ਚੱਲ ਪਹਿਲਾਂ ਹੀ ਅੱਤ ਕਰਾਉਂਦੇ।
ਚੱਲ ਕੋਈ ਨਹੀਂ, ਇਹਨੂੰ ਇਹ ਮੇਰੇ ਪਤੀ ਦੇਵ ਨੂੰ ਵਿਚਾਰੇ ਨੂੰ ਸਮਝ ਲੈਂਦੇ, ਸਮਝਣ ਵਾਲੇ ਕਈ ਕਮਲੇ ਏਡੇ ਬੇਵਕੂਫ ਆ, ਹੁਣ ਮੈਂ ਕੀ ਕਵਾਂ, ਮੈਨੂੰ ਗੁੱਸਾ ਵੀ ਆਉਂਦਾ।
ਚਲੀਏ ਫਿਰ। ਹਾਂ।
ਕਹਿੰਦੇ ਇਹਨੂੰ ਵੀ ਕੰਮ ਤੇ ਭੇਜੋ, ਤੇ ਤੁਹਾਨੂੰ ਕੋਈ ਪੁੱਛੇ ਵੀ ਇਹ ਜਾਂਦਾ ਆ ਕੰਮ ਤੇ, ਬੰਦਾ ਵਿਚਾਰਾ ਕਰਦਾ ਆ ਕੰਮ, ਇਹੀ ਕੰਮ ਕਰਦਾ ਸੀ ਤੇ ਮੇਰਾ ਘਰ ਚੱਲਦਾ ਸੀ, ਮੈਂ ਨਹੀਂ ਘਰ ਚਲਾਉਂਦੀ ਹੈਗੀ, ਟੈਨਸ਼ਨ ਨਾ ਲਿਆ ਕਰੋ, ਕੰਮ ਕਰਦਾ ਆ, ਕਮਾਈ ਕਰਦਾ ਆ ਜਿੰਨੇ ਜੋਗਾ।
ਮੈਂ ਆਪਦੇ ਕੰਮਾਂ ਦੀਆਂ ਸਟੋਰੀਆਂ ਹੌਲੀ ਹੌਲੀ ਪਾਉਣੀਆਂ, ਦੇਖਿਓ ਤੁਸੀਂ, ਦੱਸਾਂਗੇ ਤੁਹਾਨੂੰ ਕਿਹੜੇ ਕਿਹੜੇ ਕੰਮ ਕੀਤੇ ਆ, ਕਿਹੜੇ ਕਿਹੜੇ ਕੰਮ ਕਿੱਦਾਂ ਕਿੱਦਾਂ ਕੀਤੇ ਉਹ ਵੀ ਦੱਸਾਂਗੇ।
ਹਾਂ, ਸਾਰੇ ਕੰਮ ਕਰਦੇ ਆ ਅਸੀਂ, ਵਰੀ ਨਾ ਕਰਿਆ ਕਰੋ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਡਾ ਭਲਾ ਕਰੇ, ਤੁਹਾਨੂੰ ਬੁੱਧੀ ਬਖਸ਼ੇ।
ਓਕੇ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ 'ਚ।
ਨੈਕਸਟ ਵੀਡੀਓ 'ਚ।